ਪਿੰਡ ਸੰਗਰਾਹੁਰ ਦੇ ਗੁਰਦੁਆਰਾ ਸਾਹਿਬ ਵਿੱਚ ਕਿਰਤੀ ਕਿਸਾਨ ਯੂਨੀਅਨ ਦੀ ਮੀਟਿੰਗ ਹੋਈ। ਇਸ ਵਿੱਚ ਜਨਰਲ ਸੈਕਟਰੀ punjab ਹਰਜਿੰਦਰ ਸਿੰਘ, ਬਲਾਕ ਪ੍ਰਧਾਨ ਗੁਰਮੀਤ ਸਿੰਘ ਅਤੇ ਬਲਾਕ ਕਮੇਟੀ ਦੇ ਮੈਂਬਰ ਹਰਭਜਨ ਸਿੰਘ ਸ਼ਾਮਲ ਹੋਏ। ਚੌਦਾਂ ਮਾਰਚ ਨੂੰ ਦਿੱਲੀ ਮਹਾਸਭਾ ਪਹੁੰਚਣ ਦੀ ਸਭ ਨੂੰ ਬੇਨਤੀ ਕੀਤੀ। ਸਾਦਿਕ ਤੋਂ ਜਸਵਿੰਦਰ ਵਰਮਾ ਦੀ।
ਮੈਂ ਜਸਵਿੰਦਰ ਵਰਮਾ, ਤੁਸੀਂ ਦੇਖ ਰਹੇ ਹੋ aone Punjabi news channel. ਅੱਜ ਅਸੀਂ ਸੰਗਰਾਹੂਰ ਦੇ ਗੁਰਦੁਆਰਾ ਸਾਹਿਬ ਵਿੱਚ ਆਏ ਹਾਂ, ਜਿੱਥੇ ਕਿਰਤੀ ਕਿਸਾਨ ਯੂਨੀਅਨ ਦੇ ਕੁਝ ਲੀਡਰ ਚੌਦਾਂ ਮਾਰਚ ਨੂੰ ਦਿੱਲੀ ਜਾਣ ਬਾਰੇ ਪੂਰੀ ਜ਼ੋਰਾਂ ਸ਼ੋਰਾਂ ਤੇ ਤਿਆਰੀ ਕਰ ਰਹੇ ਹਨ। ਸੁਣਦੇ ਹਨ ਉਹਨਾਂ ਦੇ ਵਿਚਾਰ ਤੇ ਉਹਨਾਂ ਨੂੰ ਮਿਲਦੇ ਹਨ।
ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ, ਉਸ ਦੇ ਸੰਬੰਧ ਵਿੱਚ ਜੋ ਉੱਥੇ ਹੁਣ ਕਿਸਾਨਾਂ ਤੇ ਅੱਤਿਆਚਾਰ ਕੀਤਾ, ਉਸ ਦੇ ਸੰਬੰਧ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਨੂੰ ਪਿੰਡਾਂ 'ਚ ਕ- ਮੀਟਿੰਗਾਂ ਕਰਾਈਆਂ ਜਾ ਰਹੀਆਂ, ਜੋ ਚੌਦਾਂ ਮਾਰਚ ਨੂੰ ਆਪਾਂ ਦਿੱਲੀ ਜਾਣਾ, ਤੇਰਾਂ ਮਾਰਚ ਨੂੰ ਇੱਥੋਂ ਜਾਣਾ, ਚੌਦਾਂ ਦੀ ਮਹਾਂ ਪੰਚਾਇਤ ਆ। ਉਸ ਦੇ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਆਪਣੇ ਕੋਲੇ ਸੂਬਾ ਕਮੇਟੀ ਦੇ ਜਨਰਲ ਸੈਕਟਰੀ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਪਹੁੰਚੇ ਆ। ਜੇਕਰ ਕਿਸੇ ਵੀ ਕਿਸਾਨ ਭਰਾ ਦਾ ਕੋਈ ਸਵਾਲ ਜਵਾਬ ਹੋਵੇ, ਉਹ ਵੀ ਬੇਝਿਜਕ ਹੋ ਕੇ ਕਰ ਸਕਦਾ ਇਸ ਮੋਰਚੇ ਦੇ ਸੰਬੰਧੀ।
ਫਿਰ ਐ ਸੀ ਵੀ ਜੇ ਵਿਦੇਸ਼ੀ ਬੀਜ ਆ ਜੇ ਤੁਹਾਡੇ ਮੁਲਕ 'ਚ, ਉਹਨੂੰ ਕੋਈ ਦਿੱਕਤ ਪੈ ਜੇ ਤਾਂ ਤੁਸੀਂ ਉਸ ਵਿਦੇਸ਼ੀ ਬੀਜ ਤੇ ਕੋਈ ਖੋਜ ਨਹੀਂ ਕਰ ਸਕਦੇ। ਹੁਣ ਅਮਰੀਕਨ ਕਪਾਹ ਆ ਗਈ, ਅਮਰੀਕਨ ਸੁੰਡੀ ਆ ਗਈ ਨਾਲ। ਨਰਮਾ ਪੱਟੀ ਸਾਡੀ ਮਾਲਵੇ ਦੀ ਸਾਰੀ ਤਬਾਹ ਹੋ ਗਈ। ਨਰਮਾ ਪੱਟੀ ਕੈਂਸਰ ਪੱਟੀ ਬਣ ਗਈ। ਮਤਲਬ ਉਹਨਾਂ ਨੇ, ਸਾਡੇ ਮੁਲਕ ਨੇ ਪਰਮਾਣੂ ਬੰਬ ਬਣਾ ਲਿਆ ਕਿਸੇ ਮੁਲਕ ਨੂੰ ਬਰਬਾਦ ਖਤਮ ਕਰਨ ਦੇ ਲਈ। ਅਮਰੀਕਨ ਸੁੰਡੀ ਖਤਮ ਕਰਨ ਲਈ ਦਵਾਈ ਨਾ ਬਣੀ ਇਹਨਾਂ ਤੋਂ। ਚਿੱਟਾ ਮੱਛਰ, ਉਹ ਗੁਲਾਬੀ ਮੱਛਰ, ਉਹ ਖਤਮ ਕਰਨ ਲਈ ਦਵਾਈ ਨਾ ਬਣੀ। ਨੁਕਸ ਉਸ ਬੀਜ ਦੇ ਵਿੱਚ ਸੀ ਜਿਹੜਾ ਬਿਮਾਰੀਆਂ ਨੂੰ ਖਿੱਚਦਾ ਸੀਗਾ। ਹੁਣ ਜਿਵੇਂ ਆਪਾਂ ਕਹਿੰਦੇ ਕਿ ਮਾੜਾ ਢੱਗਾ ਛੱਤੀ ਰੋਗ, ਆਪਣੇ ਸਰੀਰ ਮਾੜਾ ਸਰੀਰ ਵੱਧ ਬਿਮਾਰੀਆਂ ਨੂੰ ਖਿੱਚੂਗਾ, ਤੇ ਉਹ ਫਿਰ ਆਪਾਂ ਕਹਿੰਦੇ ਸਰੀਰ ਦੀ ਜਾਂਚ ਪੜਤਾਲ ਕਰਾਈਏ, ਇਹਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਆ ਕਿ ਇਹ ਬਿਮਾਰੀਆਂ ਨਾਲ ਲੜਨ ਜੋਗਾ ਹੋਵੇ। ਹੁਣ ਜਿਹੜਾ ਉਹ ਬੀਜ ਦਿੱਤਾ ਸੀ ਸਾਨੂੰ, ਸਾਡੀਆਂ ਯੂਨੀਵਰਸਿਟੀਆਂ ਉੱਤੇ ਕੁਝ ਕਰ ਨਹੀਂ ਸਕਦੀਆਂ ਸੀ। ਕਿਉਂ ਰੋਕਿਆ ਸੀ? ਕਿ ਉਹਨੂੰ ਵੱਧ ਬਿਮਾਰੀ ਪੈਂਦੀ ਸੀ। ਸਾਡੀਆਂ ਪਿੱਠਾਂ ਤੇ ਡਰਮੀਆਂ ਰਹਿੰਦੀਆਂ ਸੀ ਸਪਰੇਅ ਵਾਲੀਆਂ, ਜਿੰਨੀ ਵੱਧ ਸਪਰੇਅ ਹੁੰਦੀ ਸੀ ਉਹ ਸਪਰੇਅ ਵੇਚਣ ਵਾਲੀਆਂ ਕੰਪਨੀਆਂ ਨੂੰ ਓਨਾ ਵੱਧ ਮੁਨਾਫਾ ਹੁੰਦਾ ਸੀ। ਜਿਹੜਾ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਜਿਹੜਾ ਹੈਗਾ ਉਹ ਜਾਣਾ ਤੇਰਾਂ ਤਰੀਕ ਨੂੰ ਰਾਤ ਨੂੰ ਆਪਾਂ ਇੱਥੋਂ ਜਿਹੜੀ ਹੈਗੀ ਆ ਪੰਜਾਬ ਮੇਲ ਟ੍ਰੇਨ ਜਿਹੜਾ ਹੈਗਾ ਉਹ ਚੜ੍ਹਨਾ ਹੈਗਾ, ਠੀਕ ਹੈ। ਤੋ ਉਹਦੇ ਵਾਸਤੇ ਜਿਹੜੇ ਵੀ ਸਾਥੀ ਇੱਥੇ ਨਹੀਂ ਆਏ ਉਹਨਾਂ ਨਾਲ ਵੀ ਗੱਲ ਕਰੀਏ, ਵੱਧ ਤੋਂ ਵੱਧ ਸਾਥੀਆਂ ਨੂੰ ਜਿਹੜਾ ਹੈਗਾ ਉਹ ਦਿੱਲੀ ਰਾਮਲੀਲਾ ਮੈਦਾਨ ਜਿਹੜੀ ਚੌਦਾਂ ਤਰੀਕ ਦੀ ਮਹਾਂ ਪੰਚਾਇਤ ਆ ਉਹਦੇ 'ਚ ਲੈ ਕੇ ਜਾਈਏ। ਤੁਸੀਂ ਸਾਰੇ ਆਏ, ਸਮਾਂ ਕੱਢਿਆ, ਆ ਪਰਚਾ ਹੈਗਾ ਜ਼ਰੂਰ ਤੁਸੀਂ ਲੈ ਕੇ ਜਾਇਓ ਜੇ, ਪੜ੍ਹਿਓ ਤੇ ਹੋਰਾਂ ਨੂੰ ਵੀ ਵੰਡਿਓ। ਇਸ ਆਸ ਦੇ ਨਾਲ ਕਿ ਵੱਡੀ ਗਿਣਤੀ 'ਚ ਤੇਰਾਂ ਰਾਤ ਨੂੰ ਜਾਣਾ, ਚੌਦਾਂ ਰਾਤ ਦੀ ਆਪਣੀ ਵਾਪਸੀ ਹੈਗੀ ਆ। ਕੰਮ ਧੰਦਿਆਂ ਨੂੰ ਇਦਾਂ ਕਿਉਂ ਲੋ ਕਿ ਵੱਧ ਤੋਂ ਵੱਧ ਸਾਥੀ ਤੇ ਚੱਲੀਏ। ਤੁਸੀਂ ਸਾਰੇ ਆਏ, ਸਮਾਂ ਕੱਢ ਕੇ ਗੱਲਬਾਤ ਸੁਣੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।